ਸਮਰਾਲਾ ਚੌਂਕ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਹੈ ਜਦੋਂ ਬੱਸ ਤੇ ਆਟੋ ਦੀ ਮਾਮੂਲੀ ਜਿਹੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਪ੍ਰਵਾਸੀਆਂ ਦੇ ਵੱਲੋਂ ਚੌਂਕ ਦੇ ਵਿੱਚ ਭਾਰੀ ਜਾਮ ਲਗਾ ਦਿੱਤਾ ਗਿਆ ਤੇ ਬੱਸ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਤੱਕ ਕਰ ਦਿੱਤੀ ਜਾਂਦੀ ਹੈ। ਪਰ ਜਦ ਉੱਥੇ ਡਿਊਟੀ ਤੇ ਮੌਜੂਦ ਇੱਕ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚਦੇ ਨੇ, ਏਐਸਆਈ ਦੇ ਵੱਲੋਂ ਭੜਕੇ ਪ੍ਰਵਾਸੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹਨਾਂ ਪੁਲਿਸ ਮੁਲਾਜ਼ਮ ਦੇ ਨਾਲ ਵੀ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਇਕੱਠੇ ਹੋਏ ਪੰਜਾਬੀ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਮੁਲਾਜ਼ਮ ਨੂੰ ਉਹਨਾਂ ਦੇ ਚੁੰਗਲ ਦੇ ਵਿੱਚੋਂ ਛੁਡਾਇਆ ਗਿਆ ਤੇ ਉੱਥੇ ਉਹ ਪ੍ਰਵਾਸੀ ਜਿਨ੍ਹਾਂ ਵੱਲੋਂ ਕਾਫੀ ਹੁੜਦੰਗ ਮਚਾਇਆ ਗਿਆ। ਦੱਸਦੀ ਕਿ ਇਸ ਘਟਨਾ ਤੋਂ ਸਾਫ਼ ਹੀ ਨਜ਼ਰ ਆ ਰਿਹਾ ਕਿ ਅਜਿਹੇ ਹੁੜਦੰਗੀਆਂ ਦੇ ਦਿਲਾਂ ਦੇ ਅੰਦਰੋਂ ਪੁਲਿਸ ਦਾ ਖੌਫ ਤਾਂ ਖਤਮ ਹੋ ਚੁੱਕਿਆ। ਉਹਨਾਂ ਵੱਲੋਂ ਸ਼ਰੇਆਮ ਆਮ ਲੋਕਾਂ ਦੇ ਨਾਲ ਨਾਲ ਪੁਲਿਸ ਮੁਲਾਜ਼ਮਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ ਜਾ ਰਿਹਾ, ਜਿਨ੍ਹਾਂ ਦੇ ਮੋਢਿਆਂ ਤੇ ਅਮਨ ਕਾਨੂੰਨ ਨੂੰ ਭੰਗ ਹੋਣ ਤੋਂ ਰੋਕਣ ਦੀ ਜ਼ਿੰਮੇਵਾਰੀ ਹੁੰਦੀ ਹੈ। ਦੱਸ ਦਈਏ ਕਿ ਬੀਤੇ ਦਿਨ ਵੀ ਕੁਝ ਗੁੰਡਾ ਅਨਸਰਾਂ ਦੇ ਵੱਲੋਂ ਟਿੱਬਾ ਰੋਡ ਤੇ ਸੁਭਾਸ਼ ਨਗਰ ਦੇ ਵਿੱਚ ਇੱਕ ਪੀਸੀਆਰ ਦਸਤੇ ਉੱਪਰ ਉਸ ਵੇਲੇ ਹਮਲਾ ਕੀਤਾ ਗਿਆ, ਜਿਸ ਦੌਰਾਨ ਕਿ ਪੁਲਿਸ ਦੇ ਦੋ ਮੁਲਾਜ਼ਮ ਜ਼ਖਮੀ ਹੋ ਗਏ ਤੇ ਉਹਨਾਂ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਗੁੰਡਾ ਅਨਸਰਾਂ ਵੱਲੋਂ ਕਿਸੇ ਨੌਜਵਾਨ ਦੀ ਕੁੱਟਮਾਰ ਕਰਨ ਤੋਂ ਰੋਕਿਆ ਜਾ ਰਿਹਾ ਸੀ, ਜਿਸ ਦੌਰਾਨ ਕਿ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਗਿਆ।
ਭਈਆਂ ਨੂੰ ਬਾਹਰ ਕੱਢੋਗੇ?
ਭਈਆਂ ਨੂੰ ਬਾਹਰ ਕੱਢੋ, ਪੰਜਾਬ ਦੇ ਵਿੱਚ ਬਹੁਤ ਅਤਿਆਚਾਰ ਕਰਦੇ ਪਏ ਨੇ। ਮੁਹਾਲੀ ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ ਮੁਹਾਲੀ ਦੇ ਵਿੱਚ ਇਹਨਾਂ ਨੇ। ਬੜੀ ਬਈ ਬੜੀ ਚੁੱਕਦੇ ਪਏ ਨੇ, ਚੋਰੀਆਂ ਯਾਰੀਆਂ ਡਾਕੇ ਹੀ ਮਾਰਦੇ ਪਏ ਨੇ, ਸਮੈਕਾਂ ਸਮੋਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਪਏ ਰਾਤ ਨੂੰ ਬਿਹਾਰੀਏ ਭੈਣ ਚੋਦ।
ਭਈਆਂ ਨੇ ਬਹੁਤ ਗੰਦ ਪਾਇਆ ਹੋਇਆ। ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ। ਪਿਛਲੇ ਹਫਤੇ ਦੀ ਗੱਲ ਹੈ, ਜੱਜ ਨੂੰ, ਵੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ।
ਮੇਰਾ ਨਾਮ ਟਹਿਲ ਸਿੰਘ ਆ ਵੀਰੇ। ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਦੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆ ਨੇ, ਪਹਿਲਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਕੇ ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਵੀ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ, ਭਈਆ ਦਾ ਰਾਜ ਹੋਣਾ ਵਾ।
ਇਹ ਮਾਮਲਾ ਵੀਰੇ ਹੋਏ 15-20 ਮਿੰਟ ਹੋਏ, ਅੱਧਾ ਘੰਟਾ ਵੱਧ ਤੋਂ ਵੱਧ। ਇਹ ਸਮਰਾਲਾ ਚੌਂਕ। ਕੋਈ ਵੀਡੀਓ ਹੈਗੀ ਹੈ ਜੀ? ਵੀਡੀਓ ਭਾਜੀ ਕੋਲ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ, ਜੇ ਮੁਲਾਜ਼ਮ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ?
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜ ਦਿੱਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ 'ਚ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਤੁਹਾਨੂੰ ਕੁੱਟਿਆ, ਅਸੀਂ ਬਚਾਇਆ, ਉਹ ਦੱਸੋ ਨਾ।
ਚਲੋ ਉਹ ਪਬਲਿਕ ਆ, ਮਾੜੇ ਮੋਟਾ ਵਾਧਾ ਘਾਟਾ।
ਕਿੱਥੇ ਤੁਹਾਡੀਆਂ ਮਾਰੀਆਂ ਇੱਥੇ?
ਉਹ ਨਹੀਂ, ਉਹ ਪਬਲਿਕ ਨਾਲ ਵਾਧਾ ਘਾਟਾ ਹੋ ਹੀ ਜਾਂਦਾ ਇੰਨਾ ਠੀਕ, ਬਾਕੀ ਕੰਮ ਕਰ।
ਵੀਡੀਓ ਹੈਗੀ ਸਾਡੇ ਕੋਲ, ਵੀਡੀਓ ਹੈਗੀ। ਵਾਧਾ ਘਾਟਾ ਨਹੀਂ ਹੈ ਥੋੜਾ ਹੁੰਦਾ।
ਪੰਜਾਬ 'ਚ।